ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਅਸੀਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਭਾਰਤ ਦੀ ਜੀਕੇ ਦੇ ਕੁਐਸਚਨ ਪੜਾਂਗੇ, ਜੋ ਕਿ ਹਰੇਕ ਪੇਪਰਾਂ ਦੇ ਲਈ ਬਹੁਤ ਹੀ ਇੰਪੋਰਟੈਂਟ ਹੋਣਗੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਫਸਟ ਕੁਐਸਚਨ, ਭਾਰਤ ਦਾ ਰਾਸ਼ਟਰੀ ਪਸ਼ੂ ਕਿਹੜਾ ਹੈ? ਏ ਹਾਥੀ, ਬੀ ਬਾਘ, ਸੀ ਸ਼ੇਰ, ਡੀ ਹਿਰਨ। ਸੋ ਇਸ ਦਾ ਸਹੀ ਜਵਾਬ ਹੈ ਬੀ ਬਾਘ। ਨੈਕਸਟ ਕੁਐਸਚਨ ਨਾਲ ਵਧਦੇ ਹਾਂ। ਭਾਰਤ ਵਿੱਚ ਸਭ ਤੋਂ ਵੱਡਾ ਖੇਤਰਫਲ ਅਨੁਸਾਰ ਕਿਹੜਾ ਰਾਜ ਹੈ? ਏ ਮਹਾਰਾਸ਼ਟਰਾ, ਬੀ ਉੱਤਰ ਪ੍ਰਦੇਸ਼, ਸੀ ਮੱਧ ਪ੍ਰਦੇਸ਼, ਡੀ ਰਾਜਸਥਾਨ। ਸੋ ਇਸ ਦਾ ਸਹੀ ਜਵਾਬ ਹੈ ਡੀ ਰਾਜਸਥਾਨ, ਖੇਤਰਫਲ ਪੱਖੋਂ ਸਭ ਤੋਂ ਵੱਡਾ ਆ। ਨੈਕਸਟ, ਭਾਰਤ ਦਾ ਰਾਸ਼ਟਰੀ ਫਲ ਕਿਹੜਾ ਹੈ? ਏ ਸੇਬ, ਬੀ ਅੰਬ, ਸੀ ਕੇਲਾ, ਡੀ ਅਨਾਰ। ਸੋ ਇਸ ਦਾ ਸਹੀ ਜਵਾਬ ਹੈ ਬੀ ਅੰਬ। ਨੈਕਸਟ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਹੋਇਆ ਸੀ? ਏ 26 ਜਨਵਰੀ 1947, ਬੀ 15 ਅਗਸਤ 1947, ਸੀ 26 ਜਨਵਰੀ 1950, ਡੀ 26 ਨਵੰਬਰ 1949। ਇਹ ਦੱਸਿਆ ਰਿਹਾ ਨੂੰ ਸਹੀ ਜਵਾਬ ਪਤਾ ਸੀ, 26 ਜਨਵਰੀ 1950 ਨੂੰ ਲਾਗੂ ਹੋਇਆ ਸੀ। ਨੈਕਸਟ ਕੁਐਸਚਨ, ਭਾਰਤ ਵਿੱਚ ਪਹਿਲੀ ਬੁਲੇਟ ਟ੍ਰੇਨ ਕਿੱਥੇ ਚੱਲਣੀ ਹੈ? ਏ ਦਿੱਲੀ ਚੰਡੀਗੜ੍ਹ, ਬੀ ਮੁੰਬਈ ਅਹਿਮਦਾਬਾਦ, ਸੀ ਲਖਨਊ ਪਟਨਾ, ਡੀ ਕੋਲਕਾਤਾ ਹੈਦਰਾਬਾਦ। ਸੋ ਇਸ ਦਾ ਸਹੀ ਜਵਾਬ ਹੈ ਬੀ ਮੁੰਬਈ ਅਹਿਮਦਾਬਾਦ। ਨੈਕਸਟ, ਭਾਰਤ ਵਿੱਚ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਏ ਨੰਦਾ ਦੇਵੀ, ਬੀ ਕੰਚਨਜੰਗਾ, ਸੀ ਮਾਊਂਟ ਐਵਰੈਸਟ, ਡੀ ਗਾਡਵਿਨ ਆਸਟਨ K2। ਸੋ ਇਸ ਦਾ ਸਹੀ ਜਵਾਬ ਹੈ ਡੀ ਗਾਡਵਿਨ ਆਸਟਨ K2। Next question, Bharat ਦਾ ਰਾਸ਼ਟਰੀ ਗਾਣਾ ਜਾਂ ਰਾਸ਼ਟਰੀ ਗਾਣ ਕੀ ਹੈ? ਏ ਵੰਦੇ ਮਾਤਰਮ, ਬੀ ਜਨ ਗਣ ਮਨ, ਸੀ ਸਾਰੇ ਜਹਾਂ ਸੇ ਅੱਛਾ, ਡੀ ਜੈ ਹਿੰਦ। ਸੋ ਗਾਣ ਤੋਂ ਸਾਰਿਆਂ ਨੂੰ ਪਤਾ ਹੀ ਹੈ, ਜਨ ਗਣ ਮਨ। ਨੈਕਸਟ ਕੁਐਸਚਨ, ਭਾਰਤ ਦੇ ਕਿੰਨੇ ਰਾਜ ਯੂਨੀਅਨ ਟੈਰੀਟਰੀ ਹਨ? ਏ 7, ਬੀ 8, ਸੀ 9, ਡੀ 6। ਸੋ ਇਹਦਾ ਸਹੀ ਜਵਾਬ ਹੈ 8। ਨੈਕਸਟ ਕੁਐਸਚਨ, ਭਾਰਤ ਵਿੱਚ ਰਾਸ਼ਟਰਪਤੀ ਨੂੰ ਕੌਣ ਚੁਣਦਾ ਹੈ? ਏ ਲੋਕ ਸਭਾ, ਬੀ ਰਾਜ ਸਭਾ, ਸੀ ਲੋਕ ਸਭਾ, ਰਾਜ ਸਭਾ ਤੇ ਜਾਂ ਪਲੱਸ ਵਿਧਾਨ ਸਭਾ, ਡੀ ਜਨਤਾ। ਸੋ ਇਹਦਾ ਸਹੀ ਜਵਾਬ ਹੈ ਸੀ, ਤਿੰਨੇ ਚੁਣਦੇ ਆ ਮਿਲ ਕੇ। ਨੈਕਸਟ ਕੁਐਸਚਨ, ਭਾਰਤ ਵਿੱਚ ਰਾਸ਼ਟਰੀ ਆਮਦਨ ਨੂੰ ਕੌਣ ਮਾਪਦਾ ਹੈ? ਏ ਨੀਤੀ ਆਯੋਗ, B RBI, C CSO, D finance ministry. ਸੋ ਇਹਦਾ ਸਹੀ ਜਵਾਬ ਹੈ ਸੀ CSO। Next question, Bharat ਦੀ ਸਭ ਤੋਂ ਵੱਡੀ ਬੰਦਰਗਾਹ ਕਿਹੜੀ ਹੈ? ਏ ਕੋਚੀ, ਬੀ ਮਰਮਗਾਓ, ਸੀ ਮੁੰਬਈ, ਡੀ ਵਿਸ਼ਾਖਾਪਟਨਮ।
ਸੋ ਇਹਦਾ ਸਹੀ ਜਵਾਬ ਹੈ ਸੀ ਮੁੰਬਈ ਹੈ। ਨੈਕਸਟ ਕੁਐਸਚਨ, G20 ਦਾ 2023 ਸਮਿਟ ਕਿੱਥੇ ਹੋਇਆ ਸੀ? ਏ ਬਾਲੀ, ਬੀ ਦਿੱਲੀ, ਸੀ ਰੋਮ, ਡੀ ਦੋਹਾ। ਸੋ ਇਹਦਾ ਸਹੀ ਜਵਾਬ ਹੈ ਦਿੱਲੀ, ਇੰਡੀਆ ਦੇ ਵਿੱਚ ਹੋਇਆ ਸੀ। ਨੈਕਸਟ ਕੁਐਸਚਨ, ਭਾਰਤ ਦੇ ਪਹਿਲੇ ਨਾਗਰਿਕ ਕੌਣ ਮੰਨੇ ਜਾਂਦੇ ਹਨ? ਏ ਪ੍ਰਧਾਨ ਮੰਤਰੀ, ਬੀ ਰਾਜਪਾਲ, ਸੀ ਰਾਸ਼ਟਰਪਤੀ, ਡੀ ਲੋਕ ਸਭਾ ਸਪੀਕਰ। ਸੋ ਇਹਦਾ ਸਹੀ ਜਵਾਬ ਹੈ ਸੀ ਰਾਸ਼ਟਰਪਤੀ। ਵਧਦੇ ਹਾਂ ਅਗਲੇ ਕੁਐਸਚਨ ਨਾਲ। ਇਸਰੋ ਦਾ ਮੁੱਖ ਦਫ਼ਤਰ ਕਿੱਥੇ ਹੈ? ਏ ਹੈਦਰਾਬਾਦ, ਬੀ ਕੋਲਕਾਤਾ, ਸੀ ਚੇਨਈ, ਡੀ ਬੈਂਗਲੁਰੂ। ਸੋ ਇਸ ਦਾ ਸਹੀ ਜਵਾਬ ਹੈ ਡੀ ਬੈਂਗਲੁਰੂ ਹੈ। ਨੈਕਸਟ ਕੁਐਸਚਨ, ਭਾਰਤ ਦੀ ਰਾਸ਼ਟਰੀ ਖੇਡ ਕਿਹੜੀ ਹੈ? ਏ cricket, B hockey, ਸੀ ਕਬੱਡੀ, ਡੀ ਫੁੱਟਬਾਲ। ਸੋ ਰਾਸ਼ਟਰੀ ਖੇਡ ਸਾਰਿਆਂ ਨੂੰ ਪਤਾ ਹੀ ਹੈ, ਹਾਕੀ। ਨੈਕਸਟ ਕੁਐਸਚਨ, ਭਾਰਤ ਦੀ ਪਹਿਲੀ ਨਾਰੀ ਰਾਸ਼ਟਰਪਤੀ ਕੌਣ ਸੀ? ਏ ਸੋਨੀਆ ਗਾਂਧੀ, ਬੀ ਇੰਦਰਜੀਤ ਕੌਰ, ਸੀ ਪ੍ਰਤਿਭਾ ਪਾਟਿਲ, ਡੀ ਦ੍ਰੋਪਦੀ ਮੁਰਮੂ। ਸੋ ਇਹਦਾ ਸਹੀ ਜਵਾਬ ਹੈ ਸੀ ਪ੍ਰਤਿਭਾ ਪਾਟਿਲ। ਨੈਕਸਟ ਕੁਐਸਚਨ, ਭਾਰਤ ਦੀ ਸੰਸਦ ਵਿੱਚ ਕਿੰਨੇ ਸਦਨ ਹਨ? ਏ 1, ਬੀ 2, ਸੀ 3, ਡੀ 4। ਸੋ ਇਹ ਤਾਂ ਤੁਹਾਨੂੰ ਪਤਾ ਹੀ ਹੈ, ਸੰਸਦ ਵਿੱਚ ਦੋ ਹੀ ਸਦਨ ਹੁੰਦੇ ਆ। ਨੈਕਸਟ ਕੁਐਸਚਨ, ਨੀਤੀ ਆਯੋਗ ਦੀ ਸਥਾਪਨਾ ਕਦੋਂ ਹੋਈ? ਏ 2014, ਬੀ 2015, ਸੀ 2016, ਡੀ 2013। ਸੋ ਇਹਦਾ ਸਹੀ ਜਵਾਬ ਹੈ ਬੀ 2015। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਭਾਰਤ ਦਾ ਸਭ ਤੋਂ ਪੁਰਾਣਾ ਹਾਈ ਕੋਰਟ ਕਿਹੜਾ ਹੈ? ਏ ਬੰਬਈ, ਬੀ ਦਿੱਲੀ, ਸੀ ਮਦਰਾਸ, ਡੀ ਕੋਲਕਾਤਾ। ਸੋ ਇਹਦਾ ਸਹੀ ਜਵਾਬ ਹੈ ਡੀ ਕੋਲਕਾਤਾ ਸਭ ਤੋਂ ਪੁਰਾਣੀ ਹਾਈ ਕੋਰਟ ਹੈ। ਨੈਕਸਟ ਤੇ ਲਾਸਟ ਕੁਐਸਚਨ, ਭਾਰਤ ਦਾ ਰਾਸ਼ਟਰੀ ਪੰਛੀ ਕਿਹੜਾ ਹੈ? ਏ ਮੋਰ, ਬੀ ਬਾਜ, ਸੀ ਕੋਇਲ, ਡੀ ਹੰਸ। ਸੋ ਇਸ ਦਾ ਸਹੀ ਜਵਾਬ ਹੈ ਏ ਮੋਰ। ਸੋ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ? ਧੰਨਵਾਦ ਜੀ।